ਪੰਜ ਤੱਕਤਾ ਦੀ ਸ਼ਰਦਾ ਭਰੀ ਸਾਈਕਲ ਯਾਤਰਾ ਕਰਦੇ ਹੋਏ ਸਿੱਖ ਨੌਜਵਾਨ ਹਰਜਿੰਦਰ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚਿਆ ਅਤੇ ਉਸਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ 6 ਅਗਸਤ ਨੂੰ ਸ਼ੁਰੂ ਹੋਈ ਇਸ ਯਾਤਰਾ ਨੂੰ ਕੁੱਲ 82 ਦਿਨ ਹੋ ਚੁੱਕੇ ਨੇ ਹਰਜਿੰਦਰ ਸਿੰਘ ਨੇ ਵਿਗਰੂ ਤੇ ਅਟਲ ਵਿਸ਼ਵਾਸ ਨਾਲ ਲਗਭਗ 120 ਤੋਂ 135 ਕਿਲੋਮੀਟਰ ਰੋਜ਼ਾਨਾ ਦਾ ਸਫ਼ਰ ਜੋ ਸਾਈਕਲ ਤੇ ਤੈਅ ਕੀਤਾ ਉਹਨਾਂ ਨੇ ਦੱਸਿਆ ਕਿ ਯਾਤਰਾ ਦੌਰਾਨ ਉਹਨਾਂ ਨੇ ਸ਼੍ਰੀ ਦਮਦਮਾ ਸਾਹਿਬ ਹਜੂਰ ਪਟਨਾ ਸਾਹਿਬ ਸੋਹਾਣਾ ਸਾਹਿਬ ਪਟਿਆਲੇ ਦਾ ਦੁੱਖ ਨਿਵਾਰਣ ਸਾਹਿਬ ਸਰਹੰਦ ਕੀਰਤਪੁਰ ਸਾਹਿਬ ਅਤੇ ਬਾਬਾ ਬਕਾਲਾ ਸਾਹਿਬ ਬ੍ਰਾਈ ਸ਼੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਵਿਖੇ ਪਹੁੰਚ ਕੇ ਤੀ ਹਰ ਸਥਾਨ ਤੇ ਸੰਗਤਾਂ ਨੇ ਉਹਨਾਂ ਦਾ ਸਤਿਕਾਰ ਨਾਲ ਸਵਾਗਤ ਕੀਤਾ ਹਰਜਿੰਦਰ ਸਿੰਘ ਨੇ ਕਿਹਾ ਕਿ ਵਾਹਿਗੁਰੂ ਦੀ ਕਿਰਪਾ ਨਾਲ ਹਰ ਰੁਕਾਵਟ ਆਪੇ ਹੀ ਦੂਰ ਹੋ ਗਈ ਕਈ ਵਾਰ ਸਾਈਕਲ ਦੇ ਟਾਇਰ ਫਟ ਗਏ ਜਾਂ ਪੈਸੇ ਖਤਮ ਹੋਣ ਲੱਗੇ ਪਰ ਸੰਗਤਾਂ ਨੇ ਹਰ ਮੋੜ ਤੇ ਉਸ ਦੀ ਸਹਾਇਤਾ ਕੀਤੀ ਕਿਸੇ ਨੇ ਖਾਣ ਪੀਣ ਨੂੰ ਕੁਝ ਦਿੱਤਾ ਕਿਸੇ ਨੇ ਮਾਇਆ ਨਾਲ ਮਦਦ ਕੀਤੀ ਉਹਨਾਂ ਨੇ ਦੱਸਿਆ ਕਿ ਰਾਤ ਦੇ ਸਮੇਂ ਜਦੋਂ ਜੰਗਲਾਂ ਵਿੱਚੋਂ ਲੰਘਣਾ ਪੈਂਦਾ ਸੀ ਤਾਂ ਮਨ ਵਿੱਚ ਡਰ ਵੀ ਹੁੰਦਾ ਸੀ ਪਰ ਵਾਹਿਗੁਰੂ ਦਾ ਨਾਮ ਜਪਦੇ ਹੋਏ ਹੌਸਲਾ ਬਣਿਆ ਰਿਹਾ ਹਰਜਿੰਦਰ ਸਿੰਘ ਨੇ ਕਿਹਾ ਕਿ ਇਹ ਉਹਨਾਂ ਦੀ ਪਹਿਲੀ ਯਾਤਰਾ ਸੀ ਅਤੇ ਅਗਲੀ ਇੱਛਾ ਹੈ ਕਿ ਉਹ ਉਹਨਾਂ ਥਾਵਾਂ ਦੀ ਯਾਤਰਾ ਕਰਨ ਜਿੱਥੇ ਗੁਰੂ ਸਾਹਿਬਾਨ ਨੇ ਪੰਜ ਬਾਣੀਆਂ ਲਿਖੀਆਂ ਉਹਨਾਂ ਨੇ ਕਿਹਾ ਕਿ ਇਹ ਯਾਤਰਾ ਸਿਰਫ ਧਾਰਮਿਕ ਨਹੀਂ ਸਗੋ ਆਤਮਿਕ ਤਜਰਬਾ ਸੀ ਜਿਸ ਨੇ ਉਹਨਾਂ ਨੂੰ ਖੁਦ ਤੇ ਭਰੋਸਾ ਕਰਨ ਅਤੇ ਸੈਲਫ ਡਿਪੈਂਡ ਰਹਿਣਾ ਸਿਖਾਇਆ ਵਾਹਿਗੁਰੂ ਨੇ ਜਿੱਥੇ ਲਿਖਿਆ ਸੀ ਉੱਥੇ ਪਹੁੰਚ ਗਏ ਇਹ ਸਭ ਤੋਂ ਵੱਡੀ ਕਿਰਪਾ ਅੱਗੇ ਬੋਲਦੇ ਹੋਏ ਉਹਨਾਂ ਨੇ ਕਿਹਾ ਕਿ ਅਗਲੇ 2 ਦਿਨਾਂ ਤੱਕ ਉਹ ਸ਼੍ਰੀ ਕਾਰਤਕ ਸਾਹਿਬ ਵਿਖੇ ਅਰਦਾਸ ਤੇ ਸੇਵਾ ਕਰਕੇ ਸ਼੍ਰੀ ਮੁਕਤਸਰ ਸਾਹਿਬ ਵਾਪਸ ਜਾਣਗੇ ਜਿੱਥੇ ਯਾਤਰਾ ਦੀ ਅਧਿਕਾਰਕ ਸਮਾਪਤੀ ਕੀਤੀ ਜਾਵੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੈਗਰੂ ਜੀ ਆਪਾ ਮੇਰਾ ਨਾਮ ਹਰਜਿੰਦਰ ਸਿੰਘ ਆਪਾ ਸ਼੍ਰੀ ਮੁਕਤਸਰ ਸਾਹਿਬ ਤੋਂ ਪੰਜ ਤਖਤਾਂ ਦੀ ਯਾਤਰਾ ਤੇ ਚੱਲੇ ਸੀਗੇ ਵੈਗਰੂ ਸੋ ਸਭ ਤੋਂ ਪਹਿਲਾਂ ਆਪਾਂ ਦਮਦਮਾ ਸਾਹਿਬ ਵੀ ਗਏ ਸੀਗੇ ਤੱਕ ਸ਼੍ਰੀ ਫਿਰ ਤੱਕ ਸ਼੍ਰੀ ਹਜੂਰ ਸਾਹਿਬ ਫਿਰ ਤੱਕ ਸ਼੍ਰੀ ਪਟਨਾ ਸਾਹਿਬ ਪਟਨਾ ਸਾਹਿਬ ਤੋਂ ਫਿਰ ਵੈਗਰੂ ਜੀ ਆਪਾਂ ਨਾਨਕ ਮਤਾ ઋષਿਕੇਸ਼ ਪੌਂਟਾ ਸਾਹਿਬ ਉਸ ਤੋਂ ਬਾਅਦ ਵੈਗਰੂ ਆਪਾਂ ਸੁਹਾਣਾ ਸਾਹਿਬ ਤਮਤਾਨ ਸਾਹਿਬ ਪਟਿਆਲੇ ਦੁਖਨਵਰਨ ਸਾਹਿਬ ਫਿਰ ਸਰੰਦ ਸਰੰਦ ਤੋਂ ਵੈਗਰੂ ਆਪਾਂ ਕੀਰਤਪੁਰ ਸਾਹਿਬ ਅਨੰਦਪੁਰ ਸਾਹਿਬ ਹੋ ਕੇ ਫਿਰ ਵੈਗਰੂ ਜੀ ਆਪਾਂ ਇੱਧਰ ਬਾਬਾ ਬਕਾਲਾ ਤੋਂ ਇੱਧਰ ਮਹਨਸ਼ੀਰਿਆ ਕਾਲ ਤੱਕ ਸੈ ਪਹੁੰਚੇ ਵੈਗਰੂ ਜੀਓ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੜੀ ਕਿਰਪਾ ਕੀਤੀ ਆਪਾਂ ਮਨ ਦੀ ਇੱਛਾ ਸੀ ਕਿ ਵੈਗਰੂ ਯਾਤਰਾ ਕਰੀਏ ਕਦੇ ਮਹਾਰਾਜ ਨੇ ਕਿਰਪਾ ਕੀਤੀ ਆਪਣੀ ਇੱਛਾ ਪੂਰੀ ਕਰਤੀ ਬਹੁਤ ਯਾਤਰਾ ਕਰਦੇ ਸਮੇਂ ਰਸਤੇ ਦੇ ਵਿੱਚ ਆਪਾਂ ਕਈ ਗੁਰੂ ਘਰਾਂ ਦੇ ਵਿੱਚ ਰੁਕੇ ਮੰਦਰਾਂ ਦੇ ਵਿੱਚ ਵੀ ਰੁਕੇ ਤਾਬਿਆਂ ਦੇ ਪੈਟਰੋਲ ਪੰਪ ਤੇ ਲੋਕਾਂ ਨੇ ਬਹੁਤ ਮਾਨ ਸਤਕਾਰ ਕੀਤਾ ਤੇ ਵੈਗਰੂ ਹੁਣ ਤੁਸੀਂ ਵੀ ਇੱਥੇ ਪਹੁੰਚੇ ਹੋ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਕਿੰਨੀ ਮਰੀਕ ਯਾਤਰਾ ਹੈ ਵੈਗਰੂ ਜੀ ਆਪਾਂ 6 ਅਗਸਤ ਨੂੰ ਯਾਤਰਾ ਸ਼ੁਰੂ ਕੀਤੀ ਸੀ ਵੈਗਰੂ ਤੇ ਅੱਜ ਆਪਾਂ ਨੂੰ ਕੁੱਲ 82 ਦਿਨ ਹੋ ਗਿਆ ਵੈਗਰੂ ਜੀ ਅੱਜ ਅੱਜ ਸਮਾਪਤੀ ਕਰ ਰਹੇ ਹਾਂ ਅੱਜ ਵੈਗਰੂ ਜੀ ਇੱਥੋਂ ਹੁਣ ਆਪਾਂ 2 ਦਿਨ ਇੱਥੇ ਪੜਾ ਕਰਾਂਗੇ ਵੈਗਰੂ ਤੇ ਫਿਰ ਇੱਥੋਂ ਆਪਾਂ ਸ੍ਰੀ ਮੁਕਤਸਰ ਸਾਹਿਬ ਜਾ ਕੇ ਹੀ ਸਮਾਪਤੀ ਹੋਊਗੀ ਅੱਥਰੈ ਜੀ ਤੁਹਾਨੂੰ ਕੋਈ ਮੁਸ਼ਕਲਾਂ ਦਾ ਸਾਹਮਣਾ ਨਹੀਂ ਮੁਸ਼ਕਲਾਂ ਵੈਗਰੂ ਜੀ ਉਹ ਜੋ ਚਲੋ ਰਸਤੇ ਦੇ ਵਿੱਚ ਕਿਤੇ ਟਾਇਰ ਫਟ ਜਾਣਾ ਹਨਾ ਜਾਂ ਕਿਤੇ ਪੈਂਚਰ ਹੋ ਜਾਣਾ ਕਈ ਵਾਰੀ ਇਸ ਤਰ੍ਹਾਂ ਹੁੰਦਾ ਸੀ ਵੀ ਸਾਈਕਲ ਪੈਂਚਰ ਹੋ ਗਿਆ ਕੋਈ ਨੇੜੇ ਦੁਕਾਨ ਨਹੀਂ ਹੁੰਦੀ ਸੀ ਇੱਕ ਦੋ ਵਾਰ ਹੋਇਆ ਵੀ 15 ਫਿਰ ਮਹਾਰਾਜ ਦੀ ਕਿਰਪਾ ਨਾਲ ਆਪਾਂ ਪੈਦਲ ਹੀ ਚੱਲ ਕੇ ਜਾਈਦਾ ਸੀ ਕਿਸੇ ਨੇ ਤੁਹਾਡੀ ਮਦਦ ਵੀ ਕੀਤੀ ਰਸਤੇ ਵਿੱਚ ਜਵੇਂ ਤੁਸੀਂ ਜਾ ਰਹੇ ਹੋ ਨਾ ਸਾਈਕਲ ਤੇ ਰਸਤੇ 'ਚ ਵੈਗਰੂ ਹਾਂਜੀ ਬਹੁਤ ਸੰਗਤਾਂ ਨੇ ਬਹੁਤ ਸਾਥ ਦਿੱਤਾ ਕਈ ਵਾਰ ਇਹ ਰਸਤੇ 'ਚ ਇਸ ਤਰ੍ਹਾਂ ਵੀ ਹੋਇਆ ਜਿਵੇਂ ਵੀ ਹਨਾ ਮਾਇਆ ਦਾ ਪੈਰਾ ਢਿੱਲਾ ਹੋ ਜਾਣਾ ਤਾਂ ਮੈਨੂੰ ਰਸਤੇ ਪਰ ਮਹਾਰਾਜ ਜਾਣੀ ਜਾਣਾ ਹੀ ਆਪਣੇ ਆਪ ਕਿਰਪਾ ਕਰਦੇ ਆ ਇੱਕ ਦੋ ਵਾਰ ਮੇਰੇ ਨਾਲ ਹੋਇਆ ਵੀ ਮੇਰੇ ਕੋਲ ਪੈਸੇ ਵਗੈਰਾ ਖਤਮ ਹੋਣ ਵਾਲੇ ਸੀ ਤਾਂ ਪਿੱਛੋਂ ਦੀ ਕੋਈ ਗੱਡੀ ਆਈ ਹੁਣ ਚਲੋ ਮਹਾਰਾਜ ਭੇਜਣ ਵਾਲੇ ਕਰਨ ਕਰਨ ਵਾਲੇ ਆਪ ਆ ਇਹ ਉਹ ਗੱਡੀ ਆਈ ਗੱਡੀ ਆ ਕੇ ਮੇਰੇ ਕੋਲ ਰੁਕਦੇ ਆ ਤੇ ਉਹ ਸਿੰਘਾ ਨੇ ਫਤਿਹ ਬਲਾਈ ਦਰਸ਼ਨ ਪੁੱਛਿਆ ਹਨਾ ਵੀ ਕਿੱਧਰ ਜਾ ਰਹੇ ਹੋ ਬਾਬਾ ਜੀ ਅਸੀਂ ਦੱਸਿਆ ਜਦੋਂ ਫਿਰ ਉਹਨਾਂ ਨੇ ਸਾਨੂੰ ਕੁਛ ਮਾਇਆ ਦੀ ਹਨਾ ਮਦਦ ਕਰ ਦੇਣੀ ਕਿਸੇ ਨੇ ਕਿਸੇ ਨੇ ਕੁਛ ਸਾਨੂੰ ਰਸਤੇ 'ਚ ਖਾਣ ਪੀਣ ਵਾਸਤੇ ਕੁਛ ਦੇ ਦੇਣਾ ਬਹੁਤ ਸਤਿਕਾਰ ਕੀਤਾ ਸੀ ਸੰਗਤਾਨੇ ਵੈਗਰੂ ਰਸਤੇ ਦੇ ਵਿੱਚ ਜੰਗਲ ਵਗੈਰਾ ਵੀ ਆਈ ਹੋਣਗੇ ਪਹਾੜੀ ਏਰੀਆ ਵੀ ਆਇਆ ਹੋਏਗਾ ਤੇ ਇਦਾਂ ਕਿਤੇ ਮਨ ਦੇ ਵਿੱਚ ਕੋਈ ਭੈਅ ਜਿਹੀ ਕਿਸੇ ਨੇ ਕੋਈ ਛੁਆਰਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਨਹੀਂ ਵੈਗਰੂ ਛੁਆਰਤ ਕਰਨ ਦੀ ਤਾਂ ਨਹੀਂ हां ਜਦੋਂ ਜੰਗਲ ਕੋਈ ਲੰਬਾ ਪੈਂਡਾ ਹੁੰਦਾ ਸੀਗਾ ਜਦੋਂ ਕਈ ਵਾਰ ਹੁੰਦਾ ਸੀਗਾ ਵੈਗਰੂ ਸ਼ਾਮ ਦਾ ਸਮਾਂ ਹੁੰਦਾ ਸੀ ਹਨੇਰਾ ਹੁੰਦਾ ਸੀ ਤਾਂ ਉਦੋਂ ਮਨ ਦੇ ਵਿੱਚ ਹੁੰਦਾ ਸੀ ਵੀ ਹਾਂ ਇੱਥੇ ਕਿਉਂਕਿ ਜੰਗਲੀ ਜਾਨਵਰ ਵਗੈਰਾ ਉਧਰ ਆਉਂਦੇ ਸੀਗੇ ਤਾਂ ਚਲੋ ਪਰ ਵੈਗਰੂ ਵੈਗਰੂ ਕਰਦੇ ਜਾਇਦਾ ਸੀਗਾ ਜੀ ਨਾਮ ਜਪੀਦਾ ਸੀਗਾ ਉਹ ਭੈ ਫਿਰ ਆਪਣੇ ਆਪ ਹੀ ਖਤਮ ਹੋ ਜਾਂਦਾ ਸੀਗਾ ਕਿੰਨੇ ਕਿਲੋਮੀਟਰ ਦਾ ਸਫ਼ਰ ਕੀਤਾ ਰਜਾਨਾ ਵੈਗਰੂ ਜੀ ਆਪਣਾ 120 127 ਕਈ ਵਾਰ 135 ਤੱਕ ਵੀ ਨਿਕਲ ਜਾਂਦਾ ਸੀਗਾ ਜੀ ਰਜਾਨਾ ਦਾ ਜਿਹੜਾ ਸਟੇ ਹੁੰਦਾ ਸੀ ਉਹ ਗੁਰਦੁਆਰਾ ਸਾਹਿਬ 'ਚ ਹੁੰਦਾ ਸੀ ਹੋਟਲ 'ਚ ਜਾਂ ਮੰਦਿਰ 'ਚ ਵੀ ਬਾਈ ਜੇ ਆਪਾਂ ਨੂੰ ਵੈਗਰੂ ਗੁਰੂ ਘਰ ਮਿਲ ਜਾਂਦਾ ਸੀਗੇ ਰਸਤੇ 'ਚ ਤਾਂ ਆਪਾਂ ਗੁਰੂ ਘਰ ਪੜਾ ਕਰ ਲੀਦਾ ਸੀ ਕਈ ਵਾਰੀ ਜਿਵੇਂ ਹੁਣ ਜਦੋਂ ਹਜੂਰ ਸਾਹਿਬ ਤੋਂ ਪਟਨਾ ਸਾਹਿਬ ਵੱਲ ਚੱਲੇ ਤਾਂ ਉਧਰ ਵੈਗਰੂ ਗੁਰੂ ਘਰ ਰਸਤੇ 'ਚ ਘੱਟ ਆਉਂਦੇ ਸੀਗੇ ਤਾਂ ਫਿਰ ਆਪਾਂ ਰਸਤੇ 'ਤੇ ਜਿਵੇਂ ਟਾਬੇ ਆ ਗਏ ਪੰਜਾਬੀ ਟਾਬੇ ਆਪਣੇ ਉਧਰ ਸਿੰਘਾਂ ਦੇ ਕਾਫੀ ਹੈਗੇ ਆਈ ਪੰਜਾਬੀ ਟਾਬੇ 'ਚ ਰੁਕ ਗਏ ਜਾਂ ਕਿਸੇ ਪੈਟਰੋਲ ਪੰਚ ਤੇ ਰੁਕ ਗਏ ਬਾਕੀ ਜਿੱਥੇ ਮਾਰੇ ਨੇ ਪੜਾ ਲਿਖਿਆ ਹੁੰਦਾ ਸੀਗਾ ਉੱਥੇ ਪਹੁੰਚੀਦਾ ਸੀਗਾ ਹੀ ਪੜਾ ਹੋ ਜਾਂਦਾ ਸੀ ਵੱਖ-ਵੱਖ ਸਟੇਸ਼ਨਾਂ ਦੇ ਵਿੱਚੋਂ ਕੇ ਗੁਜ਼ਰੇ ਹੋ ਵੱਖ-ਵੱਖ ਧਰਮਾਂ ਦੇ ਲੋਕ ਨੇ ਕਿਵੇਂ ਦਾ ਤੁਹਾਨੂੰ ਅਨੁਭਵ ਹੋਇਆ ਇਸ ਤਰ੍ਹਾਂ ਸਵਾਗਤ ਕੀਤਾ ਗਿਆ ਤੁਹਾਡਾ ਵੈਗਰੂ ਬਾਸ ਚੜਦੀ ਕਲਾਈ ਸਾਨੂੰ ਰਸਤੇ 'ਚ ਹੋਰ ਵੀਰ ਵੀ ਮਿਲੇ ਇੱਕ ਵੀਰ ਮਿਲਿਆ ਸੀ ਉਹਨੂੰ ਛਾੜੇ 6-7 ਮਹੀਨੇ ਹੋ ਗਏ ਸੀ ਯਾਤਰਾ ਤੇ ਉਹ ਪੂਰੇ ਇੰਡੀਆ ਦੇ ਵਿੱਚ ਯਾਤਰਾ ਕਰ ਰਿਹਾ ਸੀ ਉਹ ਵੀਰ ਵੀ ਮਿਲਿਆ ਵੀ ਇੰਨਾ ਵੀ ਕਿਤੇ ਨਾ ਕਿਤੇ ਜਾ ਕੇ ਇਹੀ ਆ ਵੈਗਰੂ ਵੀ ਆਪਾਂ ਸਾਰੇ ਇੱਕ ਹੀ ਆ ਉਹ ਪ੍ਰਮਾਤਮਾ ਇੱਕ ਹੀ ਆ ਸੰਜੀਵਾਲ ਤੋਂ ਹਾਂਜੀ ਸੰਜੀਵਾਲ ਦਾ ਮਹਾਰਾਜ ਇੱਕ ਪਰਮਾਤਮਾ ਦੇ ਆਪਾਂ ਬੱਚੇ ਆਈ ਗੱਲ ਵੈਗਰੂ ਉਹੀ ਆ ਵੀ ਇੱਕ ਪਿਓ ਦੇ ਚਾਰ ਬੱਚੇ ਆ ਵੈਗਰੂ ਜਿਹੜਾ ਜ਼ਿਆਦਾ ਪੜਿਆ ਲਿਖਿਆ ਉਹ ਪਾਪਾ ਕਹ ਲੈਂਦਾ ਘੱਟ ਪੜਿਆ ਲਿਖਿਆ ਬਾਪੂ ਕਹ ਲੈਂਦਾ ਜਿਹੜਾ ਜਵਾਨ ਪੜ੍ਹਦਾ ਬੁਢਾ ਕਹ ਲੈਂਦਾ ਹਾਂਜੀ ਵੈਗਰੂ ਜੀ ਆਪਾਂ ਪਹਿਲੀ ਵਾਰੀ ਯਾਤਰਾ ਸੀਗੀ ਅੱਗੇ ਕੀ ਵਿਚਾਰ ਹੈ ਅਗਲੇ ਅੱਗੇ ਮਹਾਰਾਜ ਕਿਰਪਾ ਕਰਨੀ ਵੈਸੇ ਮਨ ਦੇ ਵਿੱਚ ਇੱਕ ਇੱਛਾ ਪ੍ਰਗਟ ਹੋਈ ਸੀਗੀ ਇਹ ਨਹੀਂ ਪਤਾ ਹੁਣ ਮਹਾਰਾਜ ਕਦੋਂ ਪੂਰੀ ਕਰਾਉਣਗੇ ਵੀ ਮਹਾਰਾਜ ਨੇ ਜਿੱਥੇ ਪੰਜ ਬਾਣੀਆਂ ਲਿਖੀਆਂ ਵੈਗਰੂ ਜੀ ਜਿਹੜੀ ਜਿਹੜੀ ਬਾਣੀ ਜਿਸ ਸਥਾਨ ਤੇ ਲਿਖੀ ਹੋਈ ਆ ਆਪਾਂ ਮਹਾਰਾਜਾ ਕਿਰਪਾ ਕਰਨ ਕਦੇ ਸਮਾਦੇਣ ਤੇ ਵੀ ਆਪਾਂ ਉਹਨਾਂ ਪੰਜਾਂ ਥਾਵਾਂ ਸਥਾਨਾਂ ਦੀ ਯਾਤਰਾ ਕਰਾਂਗੇ। ਵੈਸੇ ਕੀ ਕਰਦੇ ਹੋ? ਬੱਬਾਈ ਵੈਸੇ ਮੈਂ ਵੈਗਰੂ ਵੀਡੀਓ ਐਡੀਟਿੰਗ ਦਾ ਕੰਮ ਕਰਦਾ ਵੈਜੀ। ਸੋ ਪਰਿਵਾਰ ਵਿੱਚ ਕੌਣ-ਕੌਣ ਹੈ? ਪਰਿਵਾਰ ਦੇ ਵਿੱਚ ਪਰਿਵਾਰ ਨੇ ਕਿਹਾ ਨਹੀਂ ਕਿ ਤੁਸੀਂ ਇਕੱਲੇ ਜਾ ਰਹੇ ਹੋ। ਨਹੀਂ ਕਹਿੰਦੇ ਸੀਗੇ ਪਹਿਲਾਂ ਪਰ ਆਏ ਆ ਵੀ ਹੁਣ ਜੋ ਮਹਾਰਾਜ ਦਾ ਪਾਣਾ ਹੈ ਆਪਾਂ ਨੂੰ ਐ ਸੀਗਾ ਵੈਗਰੂ ਜੇ ਜ਼ਿਆਦਾ ਜਣੇ ਹੋ ਜਾਂਦੇ ਆ ਤਾਂ ਫਿਰ ਨਾ ਉਹਦੇ ਤੇ ਪਿੱਛੇ ਧਿਆਨ ਰੱਖਣਾ ਪੈਂਦਾ। ਵੀ ਅਗਲਾ ਬੰਦਾ ਪਿੱਛੇ ਰਹਿ ਗਿਆ ਜਾਂ ਕੋਈ ਸਵਾਰਚਣਾ ਆਉਂਦੀ ਹੈ ਇਕੱਲੇ ਸਿੰਘ ਦਾ ਇਸ ਤਰ੍ਹਾਂ ਵੈਗਰੂ ਵੀ ਜਿੱਦਾਂ ਆਪਾਂ ਨੂੰ ਇਕੱਲੇ ਗਏ ਆਪਾਂ ਨੂੰ ਕੋਈ ਫਿਕਰ ਨਹੀਂ ਆਪਾਂ ਆਪਦੇ ਆਪ ਤੇ ਡਿਪੈਂਡ ਆ ਫਿਰ ਕਿਸੇ ਹੋਰ ਤੇ ਡਿਪੈਂਡ ਹੋਣਾ ਪੈਂਦਾ ਫਿਰ ਇਸ ਤਰ੍ਹਾਂ ਬੰਦਾ ਸੈਲਫ ਡਿਪੈਂਡ ਰਹਿੰਦਾ ਜੋ ਮਰਜੀ ਕੋਈ ਆਪਾਂ ਨੂੰ ਪਤਾ ਵੀ ਆਪਾਂ ਚੱਲ ਲਾਂਗੇ ਹਾਂਜੀ ਧੰਨਵਾਦ